ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ tvharyanapunjab। hosiyarpur ਤੋਂ ਇੱਕ ਵੱਡੀ ਖਬਰ ਸਾਹਮਣੇ ਆ ਰਹੀ ਹੈ। ਇੱਕ ਲੜਕੀ ਨੂੰ ਅੰਤਰਰਾਜੀ ਵਿਆਹ ਕਰਾਉਣਾ ਮਹਿੰਗਾ ਪੈ ਗਿਆ ਹੈ ਤੇ ਉਸ ਨੇ ਦੋਸ਼ ਲਾਇਆ ਕਿ ਉਸਦੇ ਤਾਏ ਦੇ ਲੜਕੇ ਹੀ ਉਹਨੂੰ ਜਾਨ ਤੋਂ ਮਾਰਨ ਦੀਆਂ ਧਮਕੀਆਂ ਦੇ ਰਹੇ। ਉੱਥੇ ਹੀ ਉਹਨੇ ਪੁਲਿਸ ਤੋਂ ਕਾਰਵਾਈ ਦੀ ਮੰਗ ਕਰਦੇ ਹੋਏ ਕਿਹਾ ਹੈ ਕਿ ਦੋਸ਼ੀਆਂ ਖਿਲਾਫ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ। tvharyanapunjab hosiyarpur ਤੋਂ ਇੰਦਰਜੀਤ ਹੀਰਾ ਦੀ ਰਿਪੋਰਟ।
ਕੀ ਨਾਮ ਆ ਤੁਹਾਡਾ?
ਕੁਲਦੀਪ ਕੌਰ।
ਕਿਹੜਾ ਪਿੰਡ ਆ?
ਨਾਰੰਗ ਕਿਲਾ।
ਤੁਹਾਡੇ ਹਸਬੰਡ ਦਾ ਕੀ ਨਾਮ ਆ?
ਵਿਵੇਕ।
ਕਿੰਨੀ ਏਜ ਆ ਤੁਹਾਡੀ?
24 ਸਾਲ ਹੈ ਸਰ।
ਤੁਸੀਂ ਸਿਵਲ ਹਸਪਤਾਲ ਐਜ਼ ਐਡਮਿਟ ਹੈਗੇ ਆ, ਕਿੰਨੀ ਦੇਰ ਤੋਂ?
ਸਰ, ਮੈਂ 27 ਤਰੀਕ ਤੋਂ ਐਡਮਿਟ ਆ ਇੱਥੇ।
ਕਿਹਨਾਂ ਨੇ ਤੁਹਾਡੇ ਤੇ ਹਮਲਾ ਕੀਤਾ?
ਸਰ, ਮੇਰੇ ਤਾਇਆ ਜੀ ਦੇ ਬੇਟੇ ਨੇ ਤੇ ਤਾਇਆ ਜੀ ਨੇ ਤੇ ਨਾਲ ਦੋ ਹੋਰ ਮੁੰਡੇ ਸੀਗੇ, ਉਹਨਾਂ ਨੇ ਮੂੰਹ ਬੰਨੇ ਹੋਏ ਸੀਗੇ।
ਕੀ ਨਾਮ ਆ ਉਹਨਾਂ ਦਾ?
ਤਾਇਆ ਜੀ ਦੇ ਬੇਟੇ ਦਾ ਨਾਂ ਜਸਵਿੰਦਰ ਸਿੰਘ ਆ, ਤਾਇਆ ਜੀ ਦਾ ਨਾਂ ਸੁਰਜੀਤ ਸਿੰਘ ਆ।
ਤੁਸੀਂ ਇਸ ਸੰਬੰਧ ਦੇ ਵਿੱਚ ਪੁਲਿਸ ਸ਼ਿਕਾਇਤ ਕੀਤੀ?
ਹਾਂਜੀ।
ਠੀਕ ਆ ਜੀ। ਕੀ ਮਾਮਲਾ ਦਰਜ ਕੀਤਾ ਪੁਲਿਸ ਨੇ?
ਸਰ, ਉਹਨਾਂ ਨੇ FIR ਕੱਟੀ ਹੋਈ ਆ ਤੇ ਉਹਨਾਂ ਨੂੰ ਮੈਂ ਸਾਰੇ ਆਪਣੇ ਬਿਆਨ ਦਿੱਤੇ ਹੋਏ ਆ ਹੁਣ।
ਤੁਸੀਂ ਕੀ ਮੰਗ ਕਰਦੇ ਆ?
ਸਰ, ਮੈਂ ਇਹੀ ਪ੍ਰਸ਼ਾਸਨ ਤੋਂ ਮੰਗ ਕਰਦੀ ਹਾਂ ਕਿਉਂਕਿ ਉਹਨਾਂ ਨੇ ਮੇਰੇ ਨਾਲ ਬਹੁਤ ਜ਼ਿਆਦਾ ਗਲਤ ਹਰਕਤਾਂ ਕੀਤੀਆਂ, ਇਸ ਲਈ ਉਹਨਾਂ ਦੀ ਅਜੇ ਤੱਕ ਕੋਈ ਅਰੈਸਟ ਨਹੀਂ ਪਈ ਹੈਗੀ, ਤਾਂ ਉਹਨਾਂ ਦੀ ਜਲਦੀ ਤੋਂ ਜਲਦੀ ਗ੍ਰਿਫਤਾਰੀ ਕੀਤੀ ਜਾਵੇ।
ਇਹ ਜਿਹੜੀ ਤੁਹਾਡੇ ਨਾਲ ਉਹਨੇ ਮਾਰਕੁੱਟ ਕੀਤੀ ਆ, ਕਿਸ ਕਾਰਨ ਕਰਕੇ ਕੀਤੀ ਆ?
ਸਰ, ਜਿੱਦਾਂ ਅਸੀਂ ਮਤਲਬ 3 ਸਾਲ ਹੋ ਗਏ ਸਾਡੀ ਮੈਰਿਜ ਨੂੰ, ਮੈਂ ਮਤਲਬ ਆਊਟ ਆਫ ਕਾਸਟ ਵਿਆਹ ਕਰਾਇਆ ਸੀਗਾ ਮਤਲਬ, ਤਾਂ ਉਹਦੇ ਕਰਕੇ ਉਹ ਮੈਨੂੰ ਕਹਿੰਦੇ ਸੀ ਵੀ ਮਤਲਬ ਇਹਨੂੰ ਤਲਾਕ ਦੇ, ਤਾਂ ਮੈਂ ਨਹੀਂ ਦਿੱਤਾ ਸੀਗਾ। ਤਾਂ ਵਿਆਹ ਤੋਂ 1 ਸਾਲ ਬਾਅਦ ਉਹਨਾਂ ਨੇ ਮੇਰੇ ਆਦਮੀ ਦੀ ਵੀ ਮਾਰਕੁੱਟ ਕੀਤੀ ਸੀਗੀ। ਉਸ ਤੋਂ ਬਾਅਦ ਉਹ ਬਾਹਰ ਚਲੇ ਗਏ। ਫਿਰ ਉਹਨਾਂ ਨੇ ਹੁਣ ਮੇਰੇ ਨਾਲ ਇੱਦਾਂ ਕੀਤੀ ਆ ਤੇ ਮੈਨੂੰ ਧਮਕੀਆਂ ਦਿੰਦੇ। ਉਹਨਾਂ ਦਾ ਛੋਟਾ ਬੇਟਾ ਬਾਹਰ ਆ, ਉਹ ਵੀ ਉੱਥੋਂ ਧਮਕੀਆਂ ਭੇਜਦਾ ਆ। ਤੇ ਹੁਣ ਅਸੀਂ ਹਸਪੀਟਲ 'ਚ ਬੈਠੇ ਹਾਂ, ਠੀਕ ਹੈ, ਇੰਨਾ ਚਿਰ ਹੋ ਗਿਆ ਸਾਨੂੰ ਹਸਪੀਟਲ 'ਚ ਬੈਠਿਆਂ ਨੂੰ। ਹੁਣ ਵੀ ਸਾਨੂੰ ਕਾਲ ਕਰਦੇ ਆ ਕਿ ਹਾਂਜੀ ਕੁੜੀ ਦੀ ਫੋਟੋ ਭੇਜੋ, ਪਤਾ ਨਹੀਂ ਕਿਉਂ ਕਰਦੇ ਆ। ਹੁਣ ਵੀ ਕਹਿੰਦੇ ਪਿੰਡ 'ਚ ਆਉਂਗੇ ਤਾਂ ਅਸੀਂ ਮਾਰ ਦਾਂਗੇ। ਤੇ ਫੁੱਫੜ ਵੀ ਵਿੱਚ ਹੈਗੇ, ਉਹਨਾਂ ਦਾ ਨਾਂ ਕਰਨੈਲ ਸਿੰਘ ਆ, ਇਸਲਾਮਾਬਾਦ ਦੇ ਆ ਉਹ। ਹਾਂਜੀ।
ਨਹੀਂ, ਇੰਨੀਆਂ ਧਮਕੀਆਂ ਆਉਣ ਦੇ ਬਾਵਜੂਦ ਤੁਸੀਂ ਸ਼ਿਕਾਇਤ ਕੀਤੀ ਆ ਪੁਲਿਸ ਨੂੰ ਜਾਂ ਕੋਈ ਕੰਟਰੋਲ ਰੂਮ ਤੇ?
ਹਾਂਜੀ ਸਰ, ਮੈਂ ਉਹਨਾਂ ਨੂੰ ਕਹਿ ਰਹੀ ਹਾਂ ਕਿ ਉਹਨਾਂ ਨੂੰ ਜਲਦੀ ਤੋਂ ਜਲਦੀ ਅਰੈਸਟ ਕੀਤਾ ਜਾਵੇ। ਕਾਲ ਕੀਤੀ ਹੈ ਉਹਨਾਂ ਨੂੰ।
ਇਹ ਕਿਹੜੇ ਥਾਣੇ ਆ ਤੁਹਾਡਾ ਪਰਚਾ ਜੀ?
ਸਦਰ ਥਾਣੇ।
ਤੁਹਾਡੇ ਹਸਬੈਂਡ ਇਸ ਟਾਈਮ ਕਿਹੜੀ ਜਗ੍ਹਾ ਨੇ?
ਸਰ, ਮੇਰੇ ਹਸਬੈਂਡ ਕੁਵੈਤ ਵਿੱਚ ਹੈ, ਸੁਪਰਵਾਈਜ਼ਰ।
ਹਾਂਜੀ, ਕੀ ਨਾਮ ਆ ਤੁਹਾਡਾ?
ਸਰਬਜੀਤ ਕੌਰ।
ਕਿਹੜਾ ਪਿੰਡ ਆ ਤੁਹਾਡਾ?
ਨਰਮਾ।
ਤੁਹਾਡੀ ਬੇਟੀ ਦਾ ਕੀ ਨਾਮ ਆ? ਤੁਹਾਡੀ ਬੇਟੀ ਜੇਰੇ ਹਸਪਤਾਲ ਦਾਖਲ ਹੈਗੀ ਆ, ਕੀ ਚੱਕਰ ਹੋਇਆ ਜੀ ਇਹਨਾਂ ਨਾਲ?
ਮੇਰੀ ਬੇਟੀ ਦੇ ਨਾਲ ਵੀ ਜਿੱਦਾਂ ਲੜਾਈ ਕੀਤੀ ਉਹਨਾਂ ਨੇ।
ਕਿਹਨੇ?
ਜੇਠ ਨੇ, ਜੇਠ ਦੇ ਮੁੰਡੇ ਨੇ।
ਅੱਛਾ ਜੀ, ਉਹ ਕਿਹੜੇ ਪਿੰਡੋਂ ਆ ਜੀ?
ਨਰਮੰਗਲੋਂ ਹੀ।
ਕਿਉਂ ਲੜਾਈ ਕੀਤੀ, ਕੀ ਕਰਨਾ?
ਵੀ ਸਾਡੀ ਕੁੜੀ ਨੂੰ ਵੀ ਉੱਥੇ ਹੀ ਵੀ ਨਹੀਂ ਰਹਿਣਾ, ਨਹੀਂ ਚਾਹੁੰਦੇ, ਮਾਰਨਾ ਚਾਹੁੰਦੇ ਆ।
ਕਿਉਂ ਜੀ?
ਤੇ ਅਸੀਂ ਕੁੜੀ ਨੂੰ ਬਸਣ ਨਹੀਂ ਦੇਣਾ ਇੱਥੇ।
ਠੀਕ ਹੈ ਜੀ।
ਹਾਂਜੀ।
ਤੇ ਤੁਸੀਂ ਇਹਦੇ ਸੰਬੰਧੀ ਪੁਲਿਸ ਸ਼ਿਕਾਇਤ ਕੀਤੀ ਕੋਈ?
ਹਾਂਜੀ, ਅਸੀਂ ਕੀਤੀ ਹੈ ਜੀ। ਸਾਨੂੰ ਡਰ ਵਾ ਵੀ ਸਾਡੀ ਬੇਟੀ 'ਤੇ ਖਤਰਾ ਹੈ।
ਅੱਛਾ ਜੀ।
ਹਾਂਜੀ।
ਤੇ ਹੁਣ ਤੁਸੀਂ ਕੀ ਮੰਗ ਕਰਦੇ ਆ?
ਅਸੀਂ ਇਹ ਮੰਗ ਕਰਦੇ ਹਾਂ ਵੀ ਇਹਨੂੰ ਨਿਆਂ ਮਿਲਿਆ ਜਾਵੇ।
ਠੀਕ ਹੈ।
ਉਹਨਾਂ ਨੂੰ ਗ੍ਰਿਫਤਾਰ ਕੀਤਾ।
ਗ੍ਰਿਫਤਾਰ ਕੀਤਾ ਜਾਵੇ ਉਹਨੂੰ।
ਗ੍ਰਿਫਤਾਰ ਕੀਤਾ ਜਾਵੇ।